ਪੰਜਾਬ ਦਾ ਪਾਣੀ ਨਹੀਂ ਦਿਆਂਗੇ। ਨਹੀਂ ਦਿਆਂਗੇ, ਨਹੀਂ ਦਿਆਂਗੇ। ਪੰਜਾਬ ਦਾ ਪਾਣੀ ਨਹੀਂ ਦਿਆਂਗੇ। ਨਹੀਂ ਦਿਆਂਗੇ, ਨਹੀਂ ਦਿਆਂਗੇ। ਪੰਜਾਬ ਦੀ ਬੂੰਦ ਬੂੰਦ ਤੇ ਸਾਡਾ ਹੱਕ। ਸਾਡਾ ਹੱਕ, ਸਾਡਾ ਹੱਕ। ਪੰਜਾਬ ਦੀ ਬੂੰਦ ਬੂੰਦ ਪਾਣੀ ਤੇ ਸਾਡਾ ਹੱਕ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਪਾਣੀਆਂ ਦੇ ਰਾਖੇ ਨੇ, ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਹੈ, ਪਾਣੀ ਨੂੰ ਬਚਾਉਣ ਦੀ ਗੱਲ ਕੀਤੀ ਹੈ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦਾ ਕਿ ਪੰਜਾਬ ਨੂੰ ਉੱਜੜਨ ਤੋਂ ਬਚਾਓ ਜੀ। ਇਹ ਫੈਸਲਾ ਬਿਲਕੁਲ ਗਲਤ ਆ। ਅਸੀਂ ਪੰਜਾਬ ਦਾ ਪਾਣੀ ਜਿਹੜਾ ਜੀ, ਉਹ ਪੰਜਾਬ ਲਈ ਅੱਗੇ ਹੀ ਘੱਟ ਆ, ਸਾਡੇ ਪੌਂਡਾਂ 'ਚ ਪਾਣੀ ਘੱਟ ਹੈ ਜੀ। ਕਿੱਥੇ ਜਾਣਗੇ ਕਿਸਾਨ ਜੀ? ਕਿੱਥੇ ਜਾਊਗੀ ਇੰਡਸਟਰੀ? ਕਿੱਥੇ ਜਾਣਗੇ ਲੋਕ? ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਕਿ ਜੀ ਇਹ ਫੈਸਲਾ ਰੱਦ ਕਰੋ, ਪੰਜਾਬ ਦਾ ਧੂੰ ਨਾ ਕਮਾਓ। ਪੰਜਾਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ। ਪੰਜਾਬ ਦੇ ਜਿਹੜੇ ਕਿਸਾਨ ਨੇ, ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਨੇ ਜੀ। ਇਹ ਕੀ ਸਾਡਾ ਗੁਨਾਹ ਹੈ ਜੀ? ਮੋਦੀ ਸਾਹਿਬ, ਤਾਂ ਤੁਸੀਂ ਇਹ ਨਾ ਕਰੋ ਜੀ, ਇਹ ਧੱਕੇਸ਼ਾਹੀ ਅਸੀਂ ਬਰਦਾਸ਼ਤ ਨਹੀਂ ਕਰਨੀ। ਪੰਜਾਬ ਦਾ ਪਾਣੀ ਪੰਜਾਬ ਦਾ ਹੋਣਾ ਚਾਹੀਦਾ। ਰਿਪੇਰੀਅਨ ਐਕਟ ਦੇ ਮੁਤਾਬਕ ਜਿਹੜਾ ਹਰਿਆਣੇ ਦਾ ਹੱਕ ਬਣਦਾ, ਉਹ ਆਲਰੇਡੀ ਹਰਿਆਣੇ ਨੂੰ ਦਿੱਤਾ ਜਾ ਰਿਹਾ ਜੀ, ਉਹਦਾ ਕੋਈ ਚਾਰਜ ਨਹੀਂ ਦੇ ਰਹੇ ਹੋ। ਲੰਮੇ ਸਮੇਂ ਤੋਂ ਪੰਜਾਬ ਦਾ ਪਾਣੀ ਜਿਹੜਾ ਫ੍ਰੀ ਜਾ ਰਿਹਾ ਅੰਦਰ, ਪਰ ਹੁਣ ਇਹ ਧੱਕੇਸ਼ਾਹੀ ਨਾਲ 8500 ਕਿਊਸਕ ਪਾਣੀ ਦਾ ਫੈਸਲਾ ਕਰਕੇ ਬਹੁਤ ਧੱਕਾ ਕੀਤਾ ਪੰਜਾਬ ਨਾਲ। ਅਸੀਂ ਪੰਜਾਬ ਦਾ ਪਾਣੀ ਸਾਡੇ ਖੂਨ ਨਾਲੋਂ ਮਹਿੰਗਾ ਹੈ ਜੀ। ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦੇਣਾ, ਅਸੀਂ ਕਿਸਾਨ ਨਹੀਂ ਉੱਜੜਨ ਦੇਣੇ ਜੀ, ਅਸੀਂ ਨਹੀਂ ਉੱਜੜਨ ਦੇਣੀ ਇੰਡਸਟਰੀ, ਅਸੀਂ ਨਹੀਂ ਉੱਜੜਨ ਦੇਣਾ ਗੁਰੂਆਂ ਪੀਰਾਂ ਦਾ ਪਵਿੱਤਰ ਪੰਜਾਬ। ਜੇ ਲੋੜ ਪਈ ਤਾਂ ਅਸੀਂ ਆਪਣੀ ਜਾਨ ਦੇ ਦਾਂਗੇ, ਅਸੀਂ ਪੰਜਾਬ ਦਾ ਪਾਣੀ ਨਹੀਂ ਬਾਹਰ ਜਾਣ ਦੇਣਾ।
ਕੇਂਦਰ ਸਰਕਾਰ, ਕੇਂਦਰ ਸਰਕਾਰ।
ਸਮੂਹ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਜਿੰਨੀਆਂ ਪਾਰਟੀਆਂ, ਸਭ ਨੂੰ ਇੱਕ ਸਿਰ ਨਾਲ ਜੁੜ ਕੇ।
ਕਿਹੜੀਆਂ ਪਾਰਟੀਆਂ ਜੀ? ਉਹ ਪਾਰਟੀ ਜਿਹੜੀ ਸਾਰੀ ਕਾਂਗਰਸ ਬੀਜੇਪੀ ਜਾ ਵੜੀ, ਜਿਨ੍ਹਾਂ ਦੇ ਘਰ ਦੇ ਬਾਹਰ ਖੜੇ ਆ ਪਹਿਲਾਂ, ਇਹੀ ਤਾਂ ਇਹਨਾਂ ਨੇ ਤਾਂ ਐਸਵਾਈਐਲ ਪਟਾਈ ਹੈ ਜੀ, ਇਹੀ ਤਾਂ ਚਾਂਦੀ ਦੀਆਂ ਕਹੀਆਂ ਲੈ ਕੇ ਉਦਘਾਟਨ ਕਰਾਇਆ ਸੀ ਇੰਦਰਾ ਗਾਂਧੀ ਜੀ ਤੋਂ। ਇਹ ਤਾਂ ਉਹ ਲੋਕ ਨੇ ਜਿਹੜੇ ਪੰਜਾਬ ਨੂੰ ਵੇਚਦੇ ਰਹੇ ਨੇ ਸ਼ੁਰੂ ਤੋਂ ਜੀ। ਅਸੀਂ ਹੁਣ ਨਹੀਂ ਹੋਣ ਦੇਣਾ ਜੀ। ਇਹ ਲੋਕਾਂ ਦੀ ਸਰਕਾਰ ਹੈ, ਇਹ ਆਮ ਆਦਮੀ ਦੀ ਸਰਕਾਰ ਹੈ ਜੀ, ਅਸੀਂ ਨਹੀਂ ਇੱਦਾਂ ਹੋਣ ਦੇਣਾ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਅਸੀਂ ਸਾਰੇ ਡਟ ਕੇ ਖੜੇ ਹਾਂ ਜੀ, ਪੰਜਾਬ ਦੇ ਮੂਹਰੇ ਹੋ ਕੇ ਲੜਾਈ ਲੜਾਂਗੇ ਜੀ।
ਇਹ।